ਮਹਾਰਾਜ ਪਾਲਕੀ ਚ ਜਾਂਦੇ ਹੁੰਦੇ ਸਨ ਤੇ ਇੱਕ ਗੁਰੂ ਸਾਹਿਬ ਆਪਣੇ ਹੱਥ ਚ ਛੜੀ ਜ਼ਰੂਰ ਰੱਖਦੇ ਸਨ ਜਦੋਂ ਮਹਾਰਾਜ ਦੀ ਪਾਲਕੀ ਲੰਗੀ ਤੇ ਲੋਕਾਂ ਨੇ ਉੱਚੀ ਜਾਤ ਵਾਲਿਆਂ ਨੇ ਕਿਹਾ ਦੇਖੋ ਨਿੱਕਾ ਜਿਹਾ ਬੱਚਾ ਬਿਠਾ ਦਿੱਤਾ ਈਰਖਾ ਤੇ ਹੁੰਦੀ ਹੈ ਨਾ 5 ਸਾਲ ਦੀ ਉਮਰ ਹੁਣ ਤੁਸੀਂ 5 ਸਾਲ ਦੀ ਉਮਰ ਚ ਕਿਤੇ ਦਾਤੇ ਦੇ ਦਰਸ਼ਨ ਕਰੋ ਪਾਲਕੀ ਤੁਰੇ ਜਾ ਰਿਆ ਲੈ ਕੇ ਰਸਤੇ ਵਿੱਚੋਂ ਆਵਾਜ਼ ਆਉਂਦੀ ਹੈ ਰੋਣ ਦੀ ਖਾਇਕਾਇ ਕੁਰਲਾਣ ਦੀ ਤੇ ਮਹਾਰਾਜ ਕਹਿੰਦੇ ਆ ਕਹਾਰਾ ਨੂੰ ਸਿੱਖਾਂ ਨੂੰ ਪਾਲਕੀ ਰੋਕ ਦਿਓ ਪਰਦਾ ਪਾਸੇ ਕਰਦੇ ਆ ਤੇ ਕੋੜੀ ਉੱਠ ਪੈਂਦਾ ਜਿਹਦੇ ਹੱਥ ਪੈਰਾਂ ਦੇ ਵਿੱਚ ਸੱਚੀ ਮੱਚੀ ਖੋਣ ਸਿੰਦਾ ਹੈ ਕਹਿੰਦਾ ਬਾਲਾ ਪ੍ਰੀਤਮ ਤੁਸੀਂ ਗੁਰਨਾਨਕ ਦੀ ਜੋਤ ਦੇ ਮਾਲਕ ਹੋ ਮੈਨੂੰ ਪਤਾ ਹੈ ਗੁਰਨਾਨਕ ਨੇ ਕੋੜੀ ਦਾ ਰੋਹ ਕਟਿਆ ਦੀਪਾਲਪੁਰ ਗੁਰੂ ਅਮਰਦਾਸ ਨੇ ਪ੍ਰੇਮੇ ਦਾ ਰੋਹ ਕਟਿਆ ਗੋਇੰਦਵਾਲ ਤੁਹਾਡੇ ਅੰਦਰ ਜੋਤ ਤੇ ਮੇਰਾ ਰੋਹ ਕਟੋ ਮਹਾਰਾਜ ਰੁਮਾਲ ਛੱਟ ਕੇ ਕਹਿੰਦੇ ਆ ਪੁਰਖਾਂ ਭੇਜਿਆ ਜਿੰਨਾ ਤੈਨੂੰ ਉਹਨਾਂ ਦੀ ਨੀਅਤ ਮਾੜੀ ਪਰ ਤੇਰੀ ਨੀਅਤ ਚੰਗੀ ਹੈ ਆ ਪਕੜ ਰੁਮਾਲ ਗੁਰਮਖੋ ਚੇਤੇ ਰੱਖਿਓ ਮੈਂ ਫਿਰ ਮੈਨੂੰ ਬੇਨਤੀ ਕਰਾਂਗਾ ਮੈਨੂੰ ਪਤਾ ਹੈ ਸ਼ਬਦ ਸੁਣ ਕੇ ਕਹਿਣਗੇ ਬਹਾਮਣਵਾਦ ਦੇ ਕੀ ਗੱਲਾਂ ਉਹ ਉਹ ਰਮਾਲ ਨਹੀਂ ਉਹ ਸਰਮਾਲ ਵਿੱਚ ਗੁਰੂ ਖਰਿਸ਼ਣ ਸਾਹਿਬ ਦੀ ਕਮਾਲ ਹੈ ਮਹਾਰਾਜ ਨੇ ਰਮਾਲ ਦਿੱਤਾ ਕਹਿਣ ਲੱਗੇ ਦੇਤੇ ਤਨ ਤੇ ਲਾਹ ਤੂੰ ਗੁਰਮਖੋ ਨਾਲ ਕਿਹਾ ਗੁਰੂ ਨਾਨਕ ਸਾਹਿਬ ਭਲੀ ਕਰਨਗੇ ਸੱਚ ਮੁੱਚੋ ਬੰਦਾ arogh ਹੋ ਗਿਆ